ਮੋਟਰਸਾਈਕਲ ਵਾਲੀ ਰੇਹੜੀ ਭਾਈ ਟਰੈਕਟਰ ਮਗਰ ਵੀ ਵਰਤ ਲਈ। ਇਹ 6-7 ਗੱਟੇ ਲਿਆਉਣੀ ਸੀ ਜਾ ਕੇ DAP, ਤੇ ਮਨਪ੍ਰੀਤ ਇਹੀ ਲੈ ਗਿਆ ਪਾ ਕੇ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 15 ਕੱਤਾ 31 ਅਕਤੂਬਰ ਬਰਾ 2025 ਤੇ ਸਮਾਂ ਬਈ ਹੋਇਆ 10:45 ਵਜੇ ਦਾ। ਲੇਟ ਪ੍ਰੋਗਰਾਮ ਸ਼ੁਰੂ ਕਰਿਆ ਤੇ ਆ ਲਾ ਦਈਏ ਤੇ ਅਗਲੀ ਕਹਾਣੀ ਫਿਰ ਸੁਣਾਉਂਦੇ ਆ, ਫਿਰ ਜਮੀ ਬੀਜਣ ਜਾਵਾਂਗੇ। ਚੱਲ ਚੱਲ ਚੱਲ, ਕੱਟੀ ਕੱਟੀ ਆ, ਉਹ ਚੱਕ ਦਿੰਨੇ ਆ ਗੰਢੇ।
ਬਲਾਰ ਹੀ ਕਰ ਪਿੱਛੇ ਹੋ ਜਾਂਦੇ।
ਉਹ ਚੱਲ। ਬਸ। ਆ ਖਿੱਚੀਂ ਅਗਲਾ ਕੱਟਾ, ਪੈਪ ਨਾ ਵਿੰਗੀ ਹੋ ਜੇ ਵੱਜ ਕੇ। ਹੌਲੀ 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 ਹੌਲੀ। ਇਹਦੇ ਅਮਰੂਦ ਲੱਗਿਆ ਪਿਆ।
ਪਿਆਰਾਂ ਤੇ ਬੰਦੇ ਖਾ ਜਾਂਦੀਆਂ ਨੇ ਇਹ।
ਨਹੀਂ, ਖਰਾਬ ਹੀ ਹੈਗਾ।
ਯੱਕ।
ਚੱਕ ਹੋਈ ਭਿਉਂਤੀ ਖਲ ਤੇ ਦੁਪਹਿਰ ਦੇ ਨੀਰੇ ਦਾ ਪ੍ਰਬੰਧ।
ਭੁੱਲੇ ਬੈਠੀ ਸੀ। ਅੱਜ ਤੇਰੇ ਪਾਪੇ ਨੇ ਵੀ ਨੀ ਦੇਖਿਆ ਹੋਣਾ, ਨਹੀਂ ਤਾਂ ਕਹਿੰਦਾ ਖਲ ਨੀ ਪਾਈ।
ਹਾਂ, ਤੇ ਵੇਲਾ ਬਾਈ ਪੂਰਾ 12 ਵਜੇ ਦਾ ਹੋ ਗਿਆ ਤੇ ਪ੍ਰੋਗਰਾਮ ਚ ਬਦਲਾਅ ਆ ਗਿਆ। ਮਨਪ੍ਰੀਤ ਕਹਿੰਦਾ ਤੜਕੇ ਬੀਜਾਂਗੇ, ਜਿਉਂ ਹੀ ਟਾਲ ਕਰਤੀ। ਪਾਣੀ ਸਾਰਿਆਂ ਨੇ ਪੀ ਲਿਆ ਇਹਨਾਂ ਨੇ, ਕਿਹੜੇ ਵੇਲੇ ਅੱਜ ਲੇਟ ਬਦਲੀਆਂ ਅੰਦਰ ਬਈ। ਇਹ ਥੋੜਾ ਜਿਹਾ ਇਹਦਾ ਜਦੋਂ ਦਾ ਕੱਟਾ ਇੱਧਰ ਬੰਨਿਆ ਨਾ, ਉਦੋਂ ਦੀ ਲੱਗੀ ਆ ਮੈਂ ਬੈਂ ਜੀ ਕਰਨ। ਕੱਟਾ ਉਰਾਂ ਖੁਰਲੀ ਤੇ ਖੜਾ ਸੀ, ਉਹ ਬਾਹਰ ਫਕੀਰਾ ਆ ਗਿਆ, ਮੈਂ ਉਹਦੇ ਕੋਲੇ ਬੈਠਾ ਰਿਹਾ। ਉਹ ਬੱਲੇ ਹੈਂ। ਹਾਂ, ਆ ਕਾਗਜ਼ ਇੱਥੇ ਪਾਇਆ ਕਿਉਂ ਹੀ ਰੱਖਿਆ ਹੋਇਆ ਇਹ? ਆ ਕਾਗਜ਼ ਆ।
ਇਹ ਪਾ ਸੀ ਇੱਥੇ ਬੋਰੀਆਂ ਹੋਰ ਤਾਂ ਨਹੀਂ ਸੀ ਅੱਜ।
ਆ ਉੱਤੇ ਇਹਨਾਂ ਕਾ ਹੈਪੀ ਨੇ ਰੱਖਿਆ ਹੋਇਆ, ਥੋੜੀਆਂ ਹੀ ਰੱਖੀਆਂ ਅੱਜ ਤਾਂ, ਉਹ ਪਹਿਲਾਂ ਵਾਲੀਆਂ ਹੀ ਨੇਗੀਆਂ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖੋ। ਸਾਫ ਸੁਥਰੀ ਗੱਲਬਾਤ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ, ਫੋਲੋ ਕਰ ਲਿਓ ਬਾਈ ਜਿਨ੍ਹਾਂ ਨੇ ਨਹੀਂ ਕਰਿਆ। ਤੇ ਜਿੰਨਾ ਕੁ ਕਾਰੋਬਾਰ ਅੱਜ ਦਾ ਹੋਇਆ ਤੁਹਾਨੂੰ ਉਹ ਲਾਜ਼ਮੀ ਵਿਖਾਵਾਂਗੇ। ਤੇ ਫਿਲਹਾਲ ਵਿਹਲਿਆਂ ਵਾਲੀ ਫੀਲਿੰਗ ਜੀ ਆਈ ਜਾਂਦੀ ਆ। ਬਠਿੰਡੇ ਜਾਣ ਦੀ ਰਾਏ ਜੀ ਬਣ ਗਈ ਸੀ ਫਕੀਰੇ ਨਾਲ, ਬਾਹਰ ਬੈਠੇ ਬੈਠੇ ਉਹਨੂੰ ਮੈਂ ਕਿਹਾ ਤੂੰ ਜਾ ਕੇ ਆ ਯਾਰ, ਫਿਰ ਮੈਂ ਕੋਈ ਨਾ ਕੋਈ ਕੰਮ ਲਵੇ ਲੱਗਦੇ ਆ। ਤੇ ਆਹ ਮੋਟਰ ਭਾਈ ਸਾਡੀ ਹਜੇ ਨਿਆਈ ਵਾਲੀ ਇੱਥੇ ਹੀ ਬੈਠੀ ਆ ਤੇ ਤਿੰਨ ਦੀ।
ਆ ਚੱਕਦੇ ਆ ਕਾਗਜ਼ ਕੂਗਜ਼ ਜੇ ਮਈ ਉਰੋਂ, ਤੈਅ ਮਾਰ ਕੇ ਰੱਖ ਦੇਣਾ ਇਹ। ਹੈਂ? ਕੀ ਹੈ ਇਹਦੇ ਚ? ਮੂੰਗੀ। ਅੱਛਾ, ਤੇ ਬੰਦ ਕਰਿਆ ਹੋਇਆ ਸਮਾਰ ਕੇ। ਠੀਕ ਆ ਬਾਈ। ਤੇ ਮੂੰਗੀ ਦਾ ਬੀਜ ਢੋਲੇ 'ਚ ਲੁਕੋ ਕੇ ਰੱਖਿਆ ਹੋਇਆ। ਇਹ ਤਾਂ ਮੇਰੇ ਜਾਣ ਤੋਂ ਬਾਅਦ ਪਾਇਆ ਕਿ ਪਹਿਲਾਂ ਹੀ ਪਾਤਾ ਸੀ ਉਧਰ ਨੂੰ ਲਦਾਖ ਗਿਆ ਜਦੋਂ, ਉਹ ਤੋਂ ਬਾਅਦ ਪਾ ਕੇ ਰੱਖਿਆ। ਮੂੰਗੀ ਰੱਖੀ ਪਈ ਆ ਭਾਈ ਲੁਕੋ ਕੇ, ਮੂੰਹ ਸਿਰ ਢੱਕ ਕੇ ਇਹਦਾ। ਤੇ ਖੈਰ ਲੋਟ ਆ। ਹਾਂ, ਇਹਨਾਂ ਨੂੰ ਬੱਠਲ ਚੱਕ ਲੈਣਾ ਜਦੋਂ ਬੰਦਾ ਵਾਸਤੇ, ਇਹਨਾਂ ਨੂੰ ਰੀਸ ਲੱਗ ਜਾਂਦੀ, ਇਹਨਾਂ ਨੂੰ ਐਂ ਹੋ ਜਾਂਦਾ ਵੀ ਲੇਟੀ ਪਾਉਂਦੇ ਆ। ਉਹਨੂੰ ਐਂ ਹੋ ਰਿਹਾ ਪਤਾ ਨਹੀਂ ਕਿੱਧਰ ਕਰਤਾ ਕੱਟਾ ਬੰਨ੍ਹਤਾ ਕੋਲੇ।
ਕੱਟਾ ਤਾਂ ਬੰਨ੍ਹਤਾ।
ਗੁਲੀ, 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 ਗੁਲੀ। ਹਾਂ, ਯਾ ਬੱਛੀ ਜੀ ਸਾਰਿਆਂ ਨੂੰ ਰੀਸ ਲਾ ਦਿੰਦੀ ਆ ਨਾ ਰਿੰਗਣ ਵਾਸਤੇ। ਹਾਂ ਕੁੜੇ। 100 ਦੇ 2.5 ਕਿਲੋ ਸੇਬ। ਹਾਂ, ਸੇਬ ਬਾਈ, ਆਪਾਂ ਉਧਰ ਲਦਾਖ ਲਾ ਕੇ ਆਏ ਜਿਵੇਂ 2 ਮਹੀਨੇ, ਤੇ ਉਧਰ ਲਦਾਖ ਤੇ ਹਿਮਾਚਲ ਜਿਹੜੇ ਤਾਜ਼ੇ ਸੇਬ ਤੋੜ ਕੇ ਖਾਧੇ ਨਾ, ਤੇ ਮਾਤਾ ਹੋਰਾਂ ਨੂੰ ਮੈਂ ਉਹ ਰੋਜ਼ ਹੀ ਗੱਲ ਕਰਦਾ ਹੁੰਦਾ ਜਦੋਂ ਇੱਥੇ ਸੇਬਾਂ ਦਾ ਜ਼ਿਕਰ ਹੁੰਦਾ, ਬਈ ਉਹ ਤਾਜ਼ੇ ਸੇਬਾਂ ਦੀ, ਇੱਧਰਲੇ ਸੇਬ ਉਰੇ ਆਏ ਜਿਹੜੇ ਆਪਣੇ ਵਿਕਦੇ ਹੁੰਦੇ ਆ ਇੱਥੇ, ਉਹ ਕਦੇ ਨਹੀਂ ਰੀਸ ਕਰਦੇ। ਉਹ ਤਾਜ਼ੀ ਗੱਲਬਾਤ ਜਦੋਂ ਦੰਦੀ ਵੱਢਦੇ, ਉਹ ਘਰਾਲ ਚੱਲਦੇ ਖਾਖਾਂ ਵਿੱਚ ਦੀ, ਉਹ ਗੱਲਬਾਤ ਹੀ ਹੋਰ ਸੀਗੀ। ਤੇ ਵਧੀਆ ਹੁੰਦੇ ਆ, ਤਾਜ਼ੀ ਚੀਜ਼ ਤਾਜ਼ੀ ਹੁੰਦੀ ਆ, ਤੇ ਇੱਥੋਂ ਵਾਲੇ ਤਾਂ ਫੋਕੇ ਜਿਹੇ ਲੱਗਦੇ ਹੈਗੇ। ਠੀਕ ਹੈ। ਸਾਈਕਲ ਵਧੀਆ ਚੱਲਦਾ ਪੂਰਾ? ਠੀਕ ਆ। ਤੇ ਇੱਧਰ ਨੌਜਵਾਨ ਕਹਿੰਦੇ ਕੌਣ ਆ ਭਾਈ? ਗੱਗੂ ਆ। ਕਿੰਨੇ ਵਜੇ ਗਿਆ ਸੀ? ਤੇ ਭਾਈ ਉੱਧਰ ਭੇਜਿਆ ਸੀ ਭੈਣ ਕੋਲੇ, ਪ੍ਰਾਹੁਣਾ ਸਾਹਿਬ ਕੋਲੇ ਕੰਮ ਕਰਾਉਣ। ਹਾਂ, ਲੰਘ ਜਾਣ ਦੇ, ਇੱਧਰ ਹੋਇਆ। ਤੇ ਕਹਿੰਦਾ ਅਸੀਂ ਕੰਮ ਨਹੀਂ ਇੰਨਾ, 4-5 ਕਿੱਲੇ ਵਾਹਣ, ਕਹਿੰਦਾ ਵਾਹ ਕੇ ਮੈਂ ਆ ਗਿਆ। ਤੇ ਇੱਥੇ ਵੀ ਕੰਮ ਹਿਸਾਬ ਸਿਰ ਤੇ ਹੀ ਸੀਗਾ, ਚੱਲ ਰੌਣੀ ਕਰੀ ਜਾਂਦੇ ਆ, ਕੁਛ ਕਰੀ ਪਈ ਜਿਹੜੀ ਉਹ ਬੀਜ ਦਿਆਂਗੇ, ਲੰਘ ਜਾਓ ਬਾਈ ਜੀ। ਤੇ ਹੁਣ ਜਾ ਕੇ ਗੱਪ ਸੱਚ ਕੱਢਾਂਗੇ ਭਾਈ, ਪ੍ਰਾਹੁਣਾ ਸਾਹਿਬ ਨੂੰ ਫੋਨ ਕਰਕੇ ਵੀ ਭਾਈ ਕਿਵੇਂ ਮੁੜਿਆ ਆਇਆ ਇਹ। ਕਰਦਾ ਮੈਂ ਫੋਨ ਜਾ ਕੇ। ਤੇ ਇੱਥੋਂ 13 ਕੁ ਕਿਲੋਮੀਟਰ ਦੂਰ ਆ ਭਾਈ, ਉੱਥੋਂ ਤੱਕ ਚੱਲ ਨੌਜਵਾਨ ਗੇੜਾ ਕੱਢਿਆ। ਠੀਕ ਹੈ ਮਿੱਤਰਾ। ਕੱਟ, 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 ਬੰਦ ਨਾ ਹੋਈਂ।
ਚੋ ਲਿਆਂਦੀ।
ਚੋ ਲਿਆਂਦੀ ਹੁਣ।
ਦੁਪਹਿਰੇ।
ਹੋਰ ਮੈਂ ਕਿਹਾ ਤੇਰੀ
ਸਮਾਂ ਹੋਇਆ ਬਾਈ 2 ਵਜੇ ਦੇ ਲਵੇ।
ਤੇਰੀ ਮਾਂ ਨੂੰ ਵੀ ਦੇ ਦੇ ਆ ਮੈਂ ਕਿਹਾ ਫਿਰ।
ਤੇ ਮੱਝ ਸਾਡੀ ਤੜਕੇ ਦੀ ਬੈਂ ਬੈਂ ਕਰਨ ਲੱਗੀ ਸੀ। ਆ ਲਓ ਬਾਈ।
ਖੜ ਜਾ, ਪਾ ਦੇ ਸਾਰਾ।
ਗੱਗੂ ਤਾਂ ਮੁੜ ਵੀ ਆਇਆ ਮੰਮੀ।
ਉਹ ਕਹਿੰਦੇ ਫਿਰ ਵੀ ਉਹ ਛੱਟੀਆਂ ਚੱਕਦੇ ਨਹੀਂ ਹਜੇ ਕਈ ਦਿਨ।
ਮੈਂ ਕਿਹਾ ਕਿਤੇ ਉਹੀ ਨਾ ਗੱਪ ਗੁੱਪ ਮਾਰ ਕੇ ਉੱਡਿਆ ਹੋਵੇ।
ਆ ਲਓ ਬਾਈ, ਵੱਡਾ ਲਿਫਾਫਾ।
ਇਹ ਡੁੱਲੂ ਨਹੀਂ ਹੁਣ ਯਾਰ।
ਕੱਢ ਲਾਨੇ ਆ।
ਨਹੀਂ ਡੋਲਦਾ ਬਾਪੇ ਯਾਰ।
ਗਲਾਸ ਨੂੰ ਪਾ ਕੇ।
ਮਾਤਾ ਜੀ, ਗੱਗੂ ਕੇ ਜਾ ਕੇ ਆਉਣਾ। ਠੀਕ। 5:35 ਮਿੰਟਾਂ ਦਾ ਸਮਾਂ ਹੋ ਗਿਆ ਬਈ ਤੇ ਆ ਬਲੌਗ ਨਹੀਂ ਬਣਾਇਆ ਅੱਜ। ਮੌਸਮ ਅੱਜ ਕੱਲ੍ਹ ਇਹੋ ਜਿਹਾ ਹੋ ਰਿਹਾ ਬਈ, ਧੂੰਆਂ ਜਾਂ ਖੱਖਰਾ ਜਿਹਾ ਕੰਮ ਹੋ ਰਿਹਾ। ਤੇ ਇੱਧਰ ਗੁਰਦੁਆਰਾ ਸਾਹਿਬ ਖਾਸੇ ਦਿਨਾਂ ਬਾਅਦ ਦਰਸ਼ਨ ਕਰਵਾਏ ਇੱਥੇ ਕੋਠੇ ਤੋਂ ਅੱਜ। ਮੈਂ ਗੱਗੂ ਪ੍ਰਧਾਨ ਕੇ ਗੇੜਾ ਕੱਢਿਆ ਜੀ, ਵਿਹਲੇ ਜੀ ਅਸੀਂ ਅੱਜ ਤੇ ਕੰਮ ਕੋਈ ਹੈ ਹੀ ਨਹੀਂ ਸੀ, ਫਿਰ ਆਪਾਂ ਵੀ ਕੈਮਰਾ ਵੀ ਨਹੀਂ ਖੁੱਲਦਾ ਫਿਰ ਐਂ ਜੀ ਬੇਲਵਾਈ ਜੀ ਤਾਂ। ਤੇ ਇਹ ਵੀ ਕੰਮ 'ਚ ਹੀ ਨਾਲ ਨਾਲ ਬਲੌਗ ਬਣਾਉਣ ਦਾ ਨਜ਼ਾਰਾ ਜਿਹਾ ਆ ਜਾਂਦਾ। ਕਹਿੰਦੇ ਕੌਣ ਆ ਕਿ ਕਾਲਾ ਖੁਦਾ ਆਪ ਆ ਮਲੇਸ਼ੀਆ ਵਾਲਾ, ਪਿੱਛੇ ਲਿਖਿਆ ਵੀ ਆ ਕਾਲਾ ਬਰਾੜ, ਹਨਾ ਓਏ? ਆਹ ਕੁੱਕੜ ਛਾਪਿਆ ਹੋਇਆ। ਬਾਜ ਭੈੜਾ ਬਾਜ ਇਹ। ਤਕੜੀ ਮਾਸੀ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਕਹਿੰਦੇ ਕੌਣ ਆ? ਇਹ ਕਿ ਜਸਪ੍ਰੀਤ ਖੁਦ ਆਪ ਆ। ਕਿਵੇਂ ਗੱਲੂ ਆ? ਠੀਕ ਹੈ, ਵਧੀਆ ਚਾਹੀਦਾਗਾ। ਕੀ ਕਹਿੰਦੇ ਮਾਸੀ?
ਕੀ ਕਰਦੇ ਫਿਰ?
ਬਾ ਮੈਂ ਤਾਂ ਉਹੀ ਆ ਗਿਆ ਗੇੜਾ ਕੱਢਣ, ਵਿਹਲੇ ਹੀ ਅਸੀਂ ਅੱਜ। ਗੱਗੂ।
ਗੱਗੂ ਫੱਟੇ ਵੱਜਿਆ ਸਾਈਕਲ ਤੇ।
ਹੋਰ ਮੈਂ ਕਿਹਾ ਤੂੰ ਫੋਨ ਕਰਕੇ ਤਾਂ ਜਾਣਾ ਸੀਗਾ, ਉਹ ਮੁੜਿਆ ਆਇਆ, ਕਹਿੰਦਾ ਚਾਰ ਕੁ ਕਿੱਲੇ ਵਾਹ ਕੇ ਮੈਨੂੰ ਕਹਿੰਦਾ। ਹਾਂ, ਉਹ ਭਾਈ ਨਿਆਈਆਂ ਦਾ ਸ਼ਾਨਦਾਰ ਨਜ਼ਾਰਾ। ਥੱਲੇ ਹੀ ਆ ਗਿਆ ਚਾਚਾ। ਅੰਧੇਰਾ। ਜਦੋਂ ਦਾ ਭਾਈ ਚਾਚੇ ਨੇ ਬੜਾ ਟੈਲੀਫੋਨ ਲੈ ਕੇ ਦਿੱਤਾ ਚਾਚੇ ਨੂੰ ਤੇ ਉਹ ਟੈਲੀਫੋਨ ਲਿਆ, ਉਦੋਂ ਦਾ ਟੀਵੀ ਆ ਪਿਆ ਪੌੜੀਆਂ ਵਾਲੇ ਖੂੰਜੇ ਚ ਲਾਇਆ। ਟੈਲੀਵਿਜ਼ਨ ਪਹਿਲਾਂ ਚਾਚਾ ਚਲਾਉਂਦਾ ਰਹਿੰਦਾ ਸੀ ਸਦਾ ਬਹਾਰ, ਟਾਈਮ ਨਾਲ ਸੌਂ ਜਾਂਦਾ ਸੀ ਆਥਣੇ, ਤਾਂ ਤੜਕੇ ਉੱਠ ਕੇ ਫੇਰ ਚਲਾ ਲੈਂਦਾ ਸੀਗਾ, ਮਤਲਬ ਰਾਤ ਨੂੰ ਉੱਠ ਕੇ ਲਾ ਲੈਂਦਾ ਹੁੰਦਾ ਸੀ, ਐਂ ਕਹਿੰਦਾ ਸੀ ਮੈਂ। ਤੇ ਆ ਪਿਆ ਭਾਈ ਗੱਗੂ ਨੇ ਸਾਈਕਲ ਲਾਇਆ ਖੜਾਇਆ ਇੱਧਰ। ਤੇ ਵੀਡੀਓ ਦੇਖ ਦੇਖ ਅਸਰ ਤਾਂ ਭਾਈ ਪੈਂਦਾ ਖੈਰ। ਤੇ ਸਾਡਾ ਵਾਲਾ ਗੱਗੂ ਨੌਜਵਾਨ ਕਹਿੰਦਾ ਮੈਨੂੰ ਵੀ ਭਾਈ ਲੈ ਕੇ ਜਾਇਆ ਕਰ ਨਾਲ ਕਿਤੇ ਜਦੋਂ ਸਾਈਕਲ ਚਲਾਉਣ ਜਾਂਦਾ। ਮੈਂ ਕਿਹਾ ਜ਼ਰੂਰ ਚੱਲਾਂਗੇ। ਤੇ ਅੱਜ ਉੱਥੇ ਇਹ ਭੈਣ ਕੋਲੇ ਵੀ ਉਦੋਂ ਸਾਈਕਲ ਤੇ ਗੇੜਾ ਲਾ ਕੇ ਆਇਆ। ਹਾਂ ਭਾਈ, ਤਕੜਾ ਗੱਗੂ ਨਾ ਗਿੱਚੀ ਚ ਮੈਂ ਹੋਰ ਕਾਲਿਆ। ਤੇ ਭਾਈ ਇਹ ਤੜਕੇ ਵਾਲਾ ਨੀਰਾ ਅਸੀਂ ਆਥਣੇ ਰਲਾ ਕੇ ਰੱਖ ਦਿੰਦੇ ਹੁੰਦੇ ਆਂਗੇ। ਤੇ ਬਾਕੀ ਤੁਸੀਂ ਦੱਸਿਓ ਬਈ ਕੌਣ ਕੌਣ ਤੜਕੇ ਉੱਠ ਕੇ ਨੀਰਾ ਪਾਉਂਦਾ, ਕੌਣ ਸਾਡੇ ਵਾਂਗੂ ਆਥਣੇ ਰਲਾਉਂਦਾ ਗਾ। ਤੇ ਯਾਰ ਪਹਿਲਾਂ ਰਲਾ ਕੇ ਰੱਖਿਆ ਉਹ ਠੀਕ ਹੁੰਦਾ, ਕਣ ਮਰ ਜਾਂਦੇ ਆ ਇਹਦੇ।
ਜਿਹੜੇ ਪਹਿਲਾਂ ਗੱਲ ਕਰੇ ਹੈ ਓਏ,
ਕਿਉਂ ਮਾਸੀ?
ਹਾਂ, ਤੂੜੀ ਜੀ ਗਲ ਜਾਂਦੀ ਆ ਵਧੀਆ।
ਕਸੀਰ ਮਰ ਜਾਂਦੇ ਆ।
ਕਸੀਰ ਮਰ ਜਾਂਦੇ ਆ। ਕਾਣਾ ਅੱਡ ਹੁੰਦੇ ਓਏ। ਹਿਲਾਉਂਦਾ ਬਹੁਤ ਸ਼ੌਂਕ ਨਾਲ ਚੋਬਰ ਇੱਥੇ। ਆ ਮਾ ਕੇ ਮਾਲਵਾ ਲਿਖਿਆ, ਮੈਂ ਕਿਹਾ ਕਿਤੇ ਮਲੇਸ਼ੀਆ ਲਿਖਾਈ ਫਿਰਦਾ ਇੱਥੇ ਵੀ।
ਆਂਦਰਾਂ ਦਿਖਾਉਂਦਾ। ਇਹਦੇ ਮਾਲਵਾ ਸਪੋਰਟਸ ਝਰੀਰ।
ਆ ਮਗਰ ਮਗਰ ਫਿਰਦੇ ਆ।
ਇੱਧਰ ਪਿੰਡ ਲਿਖਿਆ ਆਪਣਾ,
surtia ਬਾਈ ਨੌਜਵਾਨਾਂ ਦਾ ਦਾਸਾਂ ਦਾ ਪਿੰਡ।
ਉੱਤੇ ਵਾਲੀਬਾਲ ਲਿਖਿਆ।
ਉੱਤੇ ਵਾਲੀਬਾਲ ਬਾਈ, ਇਹਨਾਂ ਦੀ ਵਾਲੀਬਾਲ ਵਾਲੀ ਉਹ ਐਡਰੈਸ ਕਿੱਟ ਲੈ।
ਇਹ ਘਰੇ ਵੀ ਪਾ ਲਈਦੀ ਆ, ਘਰੇ ਵੀ ਪਾ ਲਈਦੀ ਆ।
ਵੈਸੇ ਨਾਂ ਵੀ ਦਿਖਾ ਦਈਏ। ਪਾਉਣ ਨੂੰ ਆ, ਉੱਥੇ ਤਾਂ ਤੁਸੀਂ ਘੱਟ ਹੀ ਪਾਉਂਦੇ ਹੋਗੇ।
ਉੱਥੇ ਮੈਂ ਤਾਂ ਬੰਦ ਹੀ ਕਰਤਾ ਜਾਣਾ।
ਚੱਲ ਬਾਹਲਾ ਫਾਇਦਾ ਵੀ ਨਹੀਂ ਵਾਲੀਬਾਲ ਵਾਲੇ ਚ ਗਰਾਊਂਡ 'ਚ ਤਾਂ ਲਗਭਗ ਕਾਲਿਆ ਉਹ ਹੁੰਦੀ ਆ ਖਹਿਬਾਜੀ ਜੀ ਹਨਾ।
gym ਜਾਣ ਲੱਗ ਗਿਆ, gym ਜਾਣ ਲੱਗ ਗਿਆ ਮੈਂ। ਹੈ ਓਏ ਖੈ ਬਾਜੀ ਨਹੀਂ, ਮੈਂ ਉਹ ਕੁੱਤ ਕਲੇ ਸਵਾਦ ਜਾਣੋਂ ਹਟ ਗਿਆ ਹੁਣ।
ਚੱਲ ਕੋਈ ਨਾ।
ਸਵਾਦ ਪਹਿਲਾਂ ਤਾਂ ਬਹੁਤ ਹੁੰਦਾ, ਹੁਣ ਆਉਣੋਂ ਹਟ ਗਿਆ। ਹੁਣ gym ਜਾਣ।
ਕਿੰਨੇ ਫੁੱਟ ਉੱਚਾ ਸ਼ੈੱਡ ਜੀ ਇਹਨਾਂ ਦਾ ਕੋਈ?
6 12 18 ਫੁੱਟ ਬਣਦਾ ਇਹ ਰੋਡ ਦਾ ਯਾਰ।
ਬਸ ਤੂੰ ਤਾਂ ਸੀਰੀਅਸ ਹੀ ਲੈ ਕੇ, ਮੈਂ ਤਾਂ ਉਹੀ ਕਿਹਾ ਸੀ।
ਮੈਂ ਤਾਂ ਜੋੜਤਾ ਨਾ, ਮੈਂ ਤਾਂ ਜੋੜਤਾ ਨਾ, 18 ਫੁੱਟ ਬਣ ਗਿਆ ਇਹ ਰੋਡ ਦਾ।
ਨਾਲ ਤਾਂ ਨਹੀਂ ਪਵਾਇਆ ਸੀ ਕਿਤੇ ਮਿਸਤਰੀ ਨਾਲ ਲੱਗ ਕੇ?
ਨਾ, ਮੈਂ ਤਾਂ ਆਪਦੇ ਕੱਦ ਨਾਲ ਜੋੜ ਲਿਆ। ਮੈਂ ਤਿੰਨ ਤਿੰਨ ਲੱਗੂ ਫੇਰ ਕਿਤੇ ਲਵੇ ਲੱਗੂ ਉਹਦੇ ਜਾ ਕੇ।
ਛੇ
ਮੈਂ 18 ਤੋਂ ਵੀ ਵੱਧ ਹੋਣਾ, 20 ਨਾ ਹੋਵੇ।
ਲੋਟ ਆ ਕੰਮ ਭਾਈ। ਐਂ ਚੱਕੀ ਜਾਂਦਾ ਫੱਟੇ ਨੌਜਵਾਨ ਗੱਗੂ, ਨਾਲੇ ਨਾਲੇ ਗਾਣੇ ਗਾਣੇ ਸੁਣੀ ਜਾਂਦਾ ਮੱਠੇ ਮੱਠੇ।
ਅਜੇ ਉਹ ਨਹੀਂ ਦੇਖੀ ਤੂੰ।
ਅੱਛਾ, ਇੱਧਰ ਤਾਂ ਰਹੀ ਗਈ ਹੈਲੋ ਕਰਨੀ, ਗੁੱਸੇ ਨਾ ਹੋ ਜਾਣ। ਹੈਲੋ, ਆ ਜਾ ਭਾਈ, ਤੇਰੀ ਵੀ ਕਰ ਦੇਣਾ ਖੁਰਕ। ਭੱਜ ਗਿਆ ਹੁਣ।
ਰੱਜੀ ਹੋਈ ਹੈ ਤਾਂ ਕਿ
ਚਾਚਾ ਘਰੇ ਆ ਕਿ ਉੱਧਰ ਬੈਠਾ
ਉਹ ਤਾਂ ਪਿੱਛੇ ਹੁੰਦਾ ਤੇ ਜਾ ਉੱਥੇ ਸਾਹਮਣੇ ਤੇਰੇ ਨਾ।
ਜਾਂ ਡਿਊਟੀ ਤੇ? ਕੀ ਮਾਸੀ? ਚਾਚੇ ਦਾ ਫੇਰ ਬਾਹਰ ਬੈਠਾ ਹੋਊਗਾ ਹਜੇ, ਫੋਨ ਇੱਥੇ ਪਿਆ ਤਾਂ। ਹਾਂ, ਜੇ ਭਾਈ ਫੋਨ ਉੱਥੇ ਚਾਰਜਿੰਗ ਤੇ ਨਾ ਹੋਵੇ ਫਿਰ ਚਾਚੇ ਲਵੇ ਹੀ ਹੁੰਦਾਗਾ। ਠੀਕ ਹੈ। ਦੁੱਧ ਮਾਸੀ ਭੁੱਖ ਜੀ ਮਰ ਜੂ, ਰੋਟੀ ਖਾ ਲਾਂਗੇ। ਤੌੜੀ ਵਾਲਾ, ਤੌੜੀ ਵਾਲਾ ਤਾਂ ਪੀ ਲਾਂਗੇ ਘੁੱਟ ਕ। ਤੌੜੀ ਵਾਲਾ ਰੜਿਆ ਕੜਿਆ ਦੁੱਧ। ਕੀ ਕੀ ਖਾਏ ਕਾਲੇ? ਆ ਗਿਆ ਮਾਸੀ, ਪਾ ਦਿਓ ਘੁੱਟ ਥੋੜੇ ਬਾਈ, ਅੱਧਾ ਗਲਾਸ। ਆਓ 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 ਆਓ।
ਰੱਜ ਲੈ ਹੁਣ ਬਾਅਦ ਉਹਨੂੰ ਨਹੀਂ ਸੀੜੀ ਮਾਰਨੀ ਤੇ ਪੈਰਾਂ ਜਾ ਵੈਸੇ ਆ ਹੈ। ਹੁਣ
ਆ ਮੇਰੇ ਬੰਨੀ ਆਉਂਦੀ, ਤੇਰੀ ਤਾਂ ਇੱਜ਼ਤ ਹੀ ਨਹੀਂ ਕਰੀ ਇਹਨਾਂ ਨੇ ਕਾਲਿਆ।
ਇੱਜ਼ਤ ਕਿਉਂ ਨਹੀਂ ਕਰੀ ਉਹਨਾਂ ਨੂੰ? ਜਾ ਤਾਂ ਹੁਣ ਤਾਂ ਨਹੀਂ ਇੱਜ਼ਤ ਕਰਦੇ ਨਾ ਭੁੱਖੇ ਨਹੀਂ ਨਾ।
ਰੱਜੇ ਹੋਏ ਆ।
ਮੈਂ ਉਧਰ ਜਾਇਆ ਕਰ, ਉਧਰ ਤੁਰ ਜਾ ਕਰਨਾ, ਇੱਧਰ ਜਾਇਆ ਕਰ, ਇੱਧਰ ਤੁਰ ਜਾ ਕਰ।
ਹਾਂ, ਆ ਹੁਣ ਬਹੁਤ ਬੱਚੇ ਇਹਦਾ ਮਗਰ ਹੀ ਫਿਰਦੇ ਤੇਰੇ।
ਉਹ ਤਾਂ ਹੁੰਦੀ ਫਿਰਦੀ ਰਹਿੰਦੇ ਆ ਤਾਂ।
ਬੱਕਲੀਆਂ ਤਾਂ ਨਹੀਂ ਪਾਈਆਂ ਉਹਨਾਂ ਨੂੰ?
ਰੋਟੀ ਪਾਈ ਉਹਨਾਂ ਨੂੰ।
ਠੀਕ ਆ, ਆ ਜਾ ਫਿਰ ਦੁੱਧ ਪਿਆਵਾਂ ਤੈਨੂੰ ਤੁਹਾਡੇ ਘਰੇ।
ਐਸ ਪਰ ਰਹਿੰਦਾ।
ਆ ਗੱਗੂ ਆਪਦੀ ਫੋਟੋ ਲਾ ਰੱਖੀ ਆ ਮੋਟਰਸਾਈਕਲ ਦੇ ਮਗਰ ਓਏ। ਆਹ ਦੇਖ,
ਰਾਜੂ ਦਾ ਮੋਟਰਸਾਈਕਲ।
ਲਾ ਲਿਆ ਚਾਰਜ ਆਉਣ ਸਾਰ, ਕਹਿੰਦਾ ਪਾਵਰ ਬੈਂਕ ਦੇਈ ਵਾਲੀ ਓਏ। ਉਹ ਮੈਂ
ਉਹ ਮੈਨੂੰ ਐ ਸੀ ਲੱਗਣੇ ਵਾ ਦੋ ਦਿਨ ਲਾ ਕੇ ਮਹਾ।
ਪੀ ਕੇ ਦੇਖ।
ਉਹ ਲਿਆ ਓਏ ਭਾਂਡਾ।
ਉਹ ਫਿਰ ਉਹ ਕਹਿੰਦਾ ਰਾਜੂ ਕਹਿੰਦਾ ਹਜੇ ਉਹ ਹੈ, ਕੰਮ ਹੀ ਨਹੀਂ ਹੈਗਾ ਜੀ ਕਹਿੰਦਾ।
ਭਾਂਡਾ।
ਆਇਆ ਕਾਲਿਆ ਓਏ, ਗੜਬਾ ਭਰਿਆ ਦੁੱਧ।
ਕਹਿੰਦਾ ਆ ਜੀ, ਕਹਿੰਦਾ ਕੋਈ ਨਹੀਂ, ਕਹਿੰਦਾ 10 ਵਜੇ।
ਮੈਂ ਕਿਹਾ ਉੱਥੇ ਕੰਮ ਕਰਾਉਣ ਜਾਏਗਾ ਕਿ ਪਹਿਲਾਂ ਮੈਨੂੰ ਐਂ ਦੱਸ, ਮੈਂ ਕਿਹਾ ਫੋਨ ਦੇਖਣ ਜਾਏਗਾ।
ਮੈਂ ਹਾਰੇ ਚ ਧਰ ਦਿੰਦੀ ਆ ਦੁੱਧ।
ਲਿਆ
ਟਰੈਕਟਰ ਨੂੰ ਜਰਖਾ ਰੱਖਿਆ ਉਹਨਾਂ ਨੇ, ਟਰੈਕਟਰ ਸਾਰੀ।
ਟਰੈਕਟਰ ਉਹਨਾਂ ਕੋਲ ਕੰਮ ਬੜਾ ਹੈਗਾ।
ਟਰੈਕਟਰ ਦੇਖੀ ਤੂੰ, ਜਮੀ ਹਾਲਤ ਹੀ ਨਹੀਂ ਹੈਗੀ।
ਦੁੱਧ ਪੀ ਕੋਈ ਨਾ।
ਕਹਿੰਦਾ ਤੁਹਾਡੇ ਨੂੰ ਪੈਰ ਕਿਉਂ ਨਾਲ ਲੈ ਕੇ ਆਈ, ਕਹਿੰਦਾ ਉਹਦਾ ਹੋਇਆ
ਦੁੱਧ ਸੋਹਣੀ ਆ।
ਮੈਨੂੰ ਇੱਥੇ ਕੰਮ ਕੌਣ ਕਰੂਗਾ?
ਨਾ ਉਹਨੂੰ ਦੂਜੇ ਨੂੰ।
ਜਾਂਦੇ ਨਹੀਂ, ਜਾਂਦੇ ਨਹੀਂ ਕਹਿੰਦੇ ਕੱਚੇ ਦਾ ਕੱਚੇ ਆ।
ਬਾਗ ਜਾਊਗਾ, ਬਹਾਇਆ ਆਊਗਾ ਬੱਬੂ ਚਾਰ ਦਿਨ।
ਇਹ ਹੋਇਆ ਨਰਮਾ ਖੜਾ ਜੀ, ਉਸ ਤਰ੍ਹਾਂ ਰੌਣੀ ਕਰਤੇ ਇਹਨਾਂ ਨੇ।
ਆ ਕਾਲਿਆ ਸੜੂਕਾ ਮਾਰ ਕੇ ਜਿਹੜਾ ਨਜ਼ਾਰਾ ਆਉਂਦਾ ਨਾ ਚਾਹ ਦੁੱਧ ਪੀਣ ਦਾ ਬਾਈ। ਦੁੱਧ ਪੀ ਲਓ ਬਾਈ ਤੌੜੀ ਵਾਲਾ। ਬਾਹਲੇ ਚਿਰ ਬਾਅਦ ਪੀਤਾ ਮਾਸੀ ਆ ਤੌੜੀ ਵਾਲਾ, ਤੌੜੀ ਵਾਲਾ ਦੁੱਧ।
ਸਾਡਾ ਤੌੜੀ ਦਾ, ਸਾਡੇ ਤਾਂ ਲੱਸੀ ਵੀ ਤੌੜੀ ਵਾਲੀ ਹੁੰਦੀ ਆ, ਪਤਾ ਤੈਨੂੰ?
ਲੱਸੀ ਵਧੀਆ ਬਣਦੀ ਇਹਦੀ।
ਬਾਈ ਸਵਾਦ ਲੱਸੀ ਬਣਦੀ ਹੈ।
ਹਾਂ,
ਓਏ
ਮੈਂ ਤਾਂ ਪੀਂਦਾ ਨਹੀਂ।
ਆਮਣ
ਇਹਦਾ ਰੰਗ ਹੀ ਨਜ਼ਾਰੇਦਾਰ ਬਣ ਜਾਂਦਾ।
ਮੈਂ ਤਾਂ ਦੜਕੇ ਪੀਂਦਾ।
ਆਏਂ ਦੱਸ, ਕੋਲੇ ਕਰੀ ਕਣਕ ਦੇ ਵਿੱਚ ਬੱਤ ਆ ਰਹੀ ਉਧਰ।
ਕਣਕ ਇੱਕ ਅੱਧੇ ਦਿਨ ਚ ਹੀ ਬੀਜਣੀ ਆ।
ਆ ਮੌਸਮ ਵੀ ਖਰਾਬ ਹੋਈ ਜਾਂਦਾ ਭੈਣ।
ਉਹ ਨਹੀਂ ਹੁੰਦਾ ਖਰਾਬ।
ਮਿੱਠਾ ਤਾਂ ਪਾਇਆ ਨਹੀਂ।
ਦੇਖਦੇ ਆ ਇੱਕ ਦਿਨ ਤੱਕ।